ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਲਾਈਵ ਦੇਵਾਂਗੇ। ਇੱਕ ਵਾਰ ਮੁੜ ਤੋਂ ਅਸੀਂ ਲਾਈਵ ਆਏ ਹਾਂ। ਸਵੇਰ ਦੇ ਲਗਭਗ ਨੌਂ ਵਜਣ ਜਾ ਰਹੇ ਨੇ, ਚੌਦਾਂ ਨਵੰਬਰ ਦਾ ਅੱਜ ਦਿਨ ਹੈ ਤੇ ਅੱਜ ਦੀ ਕੀ ਪੈਨਸ਼ਨ ਅਪਡੇਟ ਹੈ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਤੁਹਾਡੇ ਨਾਲ ਗੱਲਬਾਤ ਹੈ ਜਿਹੜੀ ਸਾਂਝੀ ਕਰਾਂਗੇ। ਚੌਦਾਂ ਨਵੰਬਰ ਜੀ, ਸਵੇਰ ਦੇ ਨੌਂ ਵਜੇ ਤੱਕ ਅੱਜ ਦੀ ਆਪਾਂ ਗੱਲ ਕਰੀਏ ਜਾਂ ਕੱਲ੍ਹ ਬੀਤੀ ਰਾਤ ਦੀ ਗੱਲ ਕਰੀਏ ਤੇ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਿਹੜੀ ਆ ਫਿਲਹਾਲ ਜਾਰੀ ਨਹੀਂ ਕੀਤੀ ਗਈ ਹੈ। ਜਿਹੜੇ ਛੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਆਈ ਹੈ, ਸ੍ਰੀ ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਫਿਰੋਜ਼ਪੁਰ। ਸੋ ਇਹਨਾਂ ਜ਼ਿਲ੍ਹਿਆਂ ਤੋਂ ਇਲਾਵਾ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਹਾਲੇ ਫਿਲਹਾਲ ਪੈਨਸ਼ਨ ਨਹੀਂ ਪਈ ਹੈ। ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਚੌਦਾਂ ਨਵੰਬਰ ਹੈ, ਜਿੱਥੇ ਤਰਨ ਤਾਰਨ ਸਾਹਿਬ ਚੋਣਾਂ ਹੋਈਆਂ ਸੀ, ਉੱਥੇ ਅੱਜ ਨਤੀਜੇ ਜਿਹੜੇ ਆ ਕੱਢੇ ਜਾ ਰਹੇ ਨੇ ਚੋਣਾਂ ਦੇ। ਸੋ ਇਸ ਕਰਕੇ ਅੱਜ ਪੈਨਸ਼ਨ ਜਾਰੀ ਹੋਣ ਦੀ ਉਮੀਦਾਂ ਘੱਟ ਨੇ, ਕਿਉਂਕਿ ਸਾਰੇ ਅਧਿਕਾਰੀਆਂ ਦੀਆਂ ਡਿਊਟੀਆਂ ਜਿਹੜੀਆਂ ਨੇ ਚੋਣਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਲਗਭਗ ਸਾਰਾ ਜਿਹੜਾ ਸਰਕਾਰੀ ਮਟੀਰੀਅਲ ਹੈ ਉਹ ਸਾਰਾ ਚੋਣਾਂ ਦੇ ਵਿੱਚ ਬਿਜ਼ੀ ਹੈ। ਸੋ ਇਸ ਕਰਕੇ ਅੱਜ ਉਮੀਦ ਘੱਟ ਹੀ ਹੈ, ਪਰ ਸ਼ਾਮ ਤੱਕ ਜੇਕਰ ਕੋਈ ਅਪਡੇਟ ਆਉਂਦੀ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਅਤੇ ਫਿਲਹਾਲ ਹੁਣ ਤੱਕ ਦੀ ਜੇਕਰ ਗੱਲ ਕਰੀਏ ਬੀਤੇ ਬਾਰਾਂ ਚੌਵੀ ਘੰਟਿਆਂ ਦੀ, ਤਾਂ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਨਹੀਂ ਹੈ ਅਤੇ ਪੱਚੀ ਸੌ ਪੈਨਸ਼ਨ ਦੀ ਵੀ ਕੋਈ ਅਪਡੇਟ ਨਹੀਂ ਹੈ, ਪੰਦਰਾਂ ਸੌ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ। ਸੋ ਅੱਜ ਇੱਕ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ ਪੰਜਾਬ ਸਰਕਾਰ ਦੀ, ਮੁੱਖ ਮੰਤਰੀ ਸਾਹਿਬ ਦੀ ਕੋਠੀ ਚੰਡੀਗੜ੍ਹ ਵਿਖੇ, ਅਤੇ ਆਥਣ ਨੂੰ ਇਹ ਜਿਹੜੀ ਹੈ ਤਿੰਨ ਚਾਰ ਵਜੇ ਮੀਟਿੰਗ ਹੋਏਗੀ। ਸੋ ਇਹਦੇ ਵਿੱਚ ਵੀ ਕੀ ਫੈਸਲੇ ਲਏ ਜਾਂਦੇ ਨੇ, ਤੁਹਾਨੂੰ ਜਿਹੜੀ ਆ ਅਸੀਂ ਲਾਈਵ ਆ ਕੇ ਤੁਹਾਡੇ ਨਾਲ ਜਿਹੜੀ ਆ ਗੱਲਬਾਤ ਸਾਂਝੀ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।